ਤੁਸੀਂ ਸੜਕ ਤੇ ਨਿਕਲਦੇ ਹੋ ਤੇ ਸੜਕ ਤੇ ਨਿਕਲਦੇ ਟੋਲ ਆਉਂਦਾ, ਤੁਸੀਂ ਟੋਲ ਕਟਾਉਂਦੇ ਹੋ। ਕਿਸ ਲਈ ਕਟਾਉਂਦੇ ਆਪਾਂ ਟੋਲ? ਕਿ ਸਾਨੂੰ ਜੀ ਸੜਕਾਂ ਬਹੁਤ ਵਧੀਆ ਮਿਲਦੀਆਂ। ਕਟੜਾ ਐਕਸਪ੍ਰੈਸ ਵੇ ਬਣ ਰਿਹਾ ਜੀ, ਖੂਬ ਚਰਚਾ 'ਚ ਹੈ, ਉਸ ਪ੍ਰੋਜੈਕਟ ਦੀ ਖੂਬ ਚਰਚਾ ਕਿ ਪਤਾ ਨਹੀਂ ਕੀ ਹੋ ਜਾਣਾ ਨਵਾਂ। ਉੱਥੇ ਟੋਲ ਵਸੂਲੀ ਹੋ ਰਹੀ ਹੈ, ਮੋਟੇ ਪੱਧਰ ਤੇ ਟੋਲ ਵਸੂਲੀ ਹੋ ਰਹੀ ਹੈ, ਪਰ ਸੜਕਾਂ ਦਾ ਕੰਮ ਅਜੇ ਨਿਬੜਿਆ ਨਹੀਂ। ਇਸ ਪਹਿਲੂ ਨੂੰ ਆਧਾਰ ਬਣਾ ਕੇ ਇੱਕ ਪਟੀਸ਼ਨ ਦਾਖਲ ਹੁੰਦੀ ਹੈ ਜੰਮੂ ਕਸ਼ਮੀਰ ਤੇ ਲਦਾਖ ਹਾਈ ਕੋਰਟ ਦੇ ਵਿੱਚ। ਜੰਮੂ ਕਸ਼ਮੀਰ ਲਦਾਖ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਕਿ ਖਰਾਬ ਸੜਕ ਤੇ ਟੋਲ ਵਸੂਲੀ ਕਿਉਂ, ਜਿਹੜੀ ਸੜਕ ਅਜੇ ਸੱਤਰ ਫੀਸਦੀ ਤੱਕ ਬਣੀ ਹੀ ਨਹੀਂ, ਜਿਹਦੇ ਉੱਤੇ ਅਜੇ ਸੱਠ ਤੋਂ ਸੱਤਰ ਫੀਸਦੀ ਕੰਮ ਰਹਿੰਦਾ ਹੋਵੇ, ਪੱਚੀ ਤੀਹ ਪਰਸੈਂਟ ਹੀ ਕੰਮ ਮੁਕੰਮਲ ਹੋਇਆ ਹੋਵੇ, ਉਹਦੇ ਤੇ ਟੋਲ ਵਸੂਲੀ ਕਿਉਂ, ਉਹ ਵੀ ਸੌ ਫੀਸਦੀ। ਇਹ ਪਟੀਸ਼ਨ ਜਦੋਂ ਦਾਖਲ ਹੋਈ ਤਦ ਮਾਨਯੋਗ ਜੱਜ ਸਾਹਿਬਾਨ ਨੇ ਕਿਹਾ ਕਿ ਨਹੀਂ, ਇਹ ਗਲਤ ਹੈ। ਪੰਜਾਬ ਤੋਂ ਜੰਮੂ ਰਾਸ਼ਟਰੀ ਰਾਜਮਾਰਗ ਜਿਹੜਾ ਚੁਤਾਲੀ ਹੈ ਜਨਾਬ, ਉਹਦੇ ਉੱਤੇ ਪਠਾਨ ਉਦੈਪੁਰ ਹਿੱਸੇ ਨੂੰ ਲੈ ਕੇ ਇੱਕ ਪਟੀਸ਼ਨ ਦਾਖਲ ਹੋਈ ਹੈ ਤੇ ਪਟੀਸ਼ਨ ਦਾਖਲਕਰਤਾ ਨੇ ਕਿਹਾ ਕਿ ਜਿਹੜਾ ਕੇਂਦਰੀ ਸੜਕ ਪਰਿਵਹਨ ਮੰਤਰਾਲਾ ਹੈ, ਹੈ ਨਾ, ਉਹਦੇ ਧਿਆਨ ਹਿੱਤ ਇਹ ਮਾਮਲਾ ਆਉਣਾ ਚਾਹੀਦਾ ਕਿ ਵੀ ਇਹ ਟੋਲ ਵਸੂਲੀ ਕਿਵੇਂ ਹੋ ਰਹੀ ਹੈ। ਦੋ ਟੋਲ ਪਲਾਜ਼ੇ ਨੇ ਜਿਹੜੇ ਸੌ ਫੀਸਦੀ ਟੋਲ ਵਸੂਲ ਰਹੇ ਨੇ ਤੇ ਜਦੋਂ ਕਿ ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਹੁਣ ਉਹ ਇਸ ਹੁਕਮ ਦੇ ਵਿੱਚ ਜਿਹੜਾ ਹਾਈ ਕੋਰਟ ਨੇ ਜੰਮੂ ਕਸ਼ਮੀਰ ਤੇ ਲਦਾਖ ਹਾਈ ਕੋਰਟ ਨੇ ਹੁਕਮ ਜਾਰੀ ਕੀਤਾ ਕਿ ਵੀਹ ਪਰਸੈਂਟ ਹੀ ਟੋਲ ਵਸੂਲ ਸਕਦੇ। ਉਹ ਕਹਿੰਦੇ ਵੀ ਜਿਹੜੀ ਸੜਕ ਅਜੇ ਅਧੂਰੀ ਹੈ, ਜਿਹੜੀ ਸੜਕ ਅਜੇ ਖਰਾਬ ਹੈ, ਉਹਨਾਂ ਨੇ ਬਕਾਇਦਾ ਮਾਨਯੋਗ ਜੱਜ ਸਾਹਿਬਾਨ ਨੇ, ਹਾਈ ਕੋਰਟ ਦੇ ਚੀਫ ਜਸਟਿਸ ਨੇ ਜੀ ਉੱਥੇ ਜਸਟਿਸ ਤਾਸ਼ੀ ਤੇ ਐਮ ਏ ਚੌਧਰੀ ਦੂਸਰੇ ਉਹਨਾਂ ਦੇ ਸਹਿਯੋਗੀ ਜੱਜ, ਦੋ ਜੱਜਾਂ ਦਾ ਬੈਂਚ ਸੀ ਜਿਨ੍ਹਾਂ ਨੇ ਸੁਣਵਾਈ ਕੀਤੀ। ਉਹਨਾਂ ਨੇ ਕਿਹਾ ਕਿ ਜਿਹੜੀ ਸੜਕ ਅਜੇ ਨਿਰਮਾਣ ਅਧੀਨ ਹੈ, ਜਿਹੜੀ ਸੜਕ ਅਜੇ ਖਰਾਬ ਹੈ, ਜਿਹਦਾ ਅਜੇ ਰੱਖ ਰਖਾਅ ਪੂਰਾ ਨਹੀਂ ਹੋਇਆ, ਜਿਹੜੀ ਡਾਇਵਰਜਨ ਦੇ ਵਿੱਚ ਹੈ, ਉਸ ਨੂੰ ਕਨਵਰਟ ਕਰਨਾ ਪੈਂਦਾ ਲੋਕਾਂ ਨੂੰ ਜਾਣ ਦੇ ਲਈ, ਤੇ ਉਸ ਸਥਿਤੀ ਦੇ ਵਿੱਚ ਟੋਲ ਵਸੂਲੀ ਨਹੀਂ ਹੋ ਸਕਦੀ, ਸੌ ਫੀਸਦੀ ਤਾਂ ਬਿਲਕੁਲ ਨਹੀਂ ਹੋ ਸਕਦੀ। ਠੀਕ ਹੈ, ਤੁਸੀਂ ਜੇ ਵਸੂਲਣਾ ਤਾਂ ਵੀਹ ਫੀਸਦੀ ਤੋਂ ਵੱਧ ਨਹੀਂ ਵਸੂਲ ਸਕਦੇ। ਇਹਦੇ ਨਾਲ ਹੀ ਮਾਨਯੋਗ ਹਾਈ ਕੋਰਟ ਨੇ ਇਹ ਵੀ ਹਦਾਇਤ ਕੀਤੀ ਹੈ ਕਿ ਚਾਲੀ ਤੋਂ ਸੱਠ ਕਿਲੋਮੀਟਰ ਦੇ ਅੰਦਰ ਅੰਦਰ ਦੋ ਟੋਲ ਨਹੀਂ ਲੱਗ ਸਕਦੇ, ਇੱਕ ਟੋਲ ਤੁਹਾਨੂੰ ਦੋ ਮਹੀਨਿਆਂ 'ਚ ਹੁਣ ਹਟਾਉਣਾ ਪਏਗਾ, ਦੋ ਮਹੀਨੇ ਦਾ ਸਮਾਂ ਦਿੱਤਾ। ਸੋ ਇਹ ਹਦਾਇਤ, ਕਿਉਂਕਿ ਪਟੀਸ਼ਨਕਰਤਾ ਨੇ ਕਿਹਾ ਸੀ ਕਿ ਸੱਠ ਤੋਂ ਸੱਤਰ ਪਰਸੈਂਟ ਸੜਕ ਨਹੀਂ ਬਣੀ, ਤੇ ਜਿਹਦੇ ਜਵਾਬ ਵਿੱਚ ਮਾਨਯੋਗ ਅਦਾਲਤ ਨੇ ਕਿਹਾ ਕਿ ਟੋਲ ਦਾ ਮਤਲਬ ਹੈ ਸਹੀ ਰੱਖ ਰਖਾਅ ਵਾਲੀ ਸੜਕ ਮਿਲੇ, ਜਿਨ੍ਹਾਂ ਨੇ ਸੜਕ ਵਰਤਣੀ ਹੈ ਤਾਂ ਉਹ ਟੋਲ ਦੇਵੇ, ਤੇ ਜਦੋਂ ਸੜਕ ਹੀ ਸਹੀ ਨਹੀਂ ਫਿਰ ਟੋਲ ਕਾਹਦਾ ਜਨਾਬ? ਵੈਸੇ ਵੀ ਰੋਡ ਟੈਕਸ ਤੇ ਟੋਲ ਟੈਕਸ ਸਵਾਲ ਤਾਂ ਇਹ ਵੀ ਖੜਾ ਹੈ। ਚਲੋ ਇਸ ਪਹਿਲੂ ਤੇ ਗੌਰ ਕਰਦੇ ਹਾਂ ਕਿੱਥੇ ਕਿੱਥੇ ਰਾਹਤ ਮਿਲੂਗੀ, ਇਹ ਦੇਖਣ ਵਾਲੀ ਗੱਲ ਹੈ, ਪਰ ਰਾਹਤ ਭਰੀ ਖਬਰ ਸੀ ਇਸ ਲਈ ਲੈ ਕੇ ਹਾਜ਼ਰ ਹਾਂ। ਬਹੁਤ।